ਪੰਜਾਹਵਾਂ ਮੇਲਾ ਕੈਲੇ ਜਠੇਰਿਆਂ ਦਾ ਪਿੰਡ ਸਮਰਾਏ ਵਿਖੇ ਮਨਾਇਆ ਗਿਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਵਧੀਆ ਕਲਾਸੀਫਾਈਡ ਇਸ਼ਤਿਹਾਰ ਲਗਾਉਣ ਲਈ ਸੰਪਰਕ ਕਰੋ ਪੱਤਰਕਾਰ ਹਰਪਾਲ ਸਿੰਘ ਜੱਜ।
ਧੰਨ ਧੰਨ ਬਾਬਾ ਰਾਣਾ ਭਾਣਾ ਜੀ, ਬੋਲ ਸਾਚੇ ਦਰਬਾਰ ਕੀ।
ਅੱਜ ਜੋ ਜਠੇਰਾ ਦਾ ਮੇਲਾ ਮਨਾਇਆ ਜਾ ਰਿਹਾ ਇਸ ਸਮਰਾਏ ਵਿਖੇ, ਅੱਜ ਇਸ ਜਠੇਰਾ ਮੇਲੇ ਦੇ ਨਾਲ ਬਾਰੇ ਕੀ ਕਹਿਣਾ ਚਾਹੁੰਦੇ ਸੀ?
ਸਭ ਤੋਂ ਪਹਿਲਾਂ ਤਾਂ ਜੈ ਗੁਰਦੇਵ। ਮੈਂ ਅੱਜ ਸਾਰੀ ਸਾਧ ਸੰਗਤ ਨੂੰ, ਕੈਲੇ ਪਰਿਵਾਰ ਨੂੰ, ਇਲਾਕਾ ਨਿਵਾਸੀਆਂ ਨੂੰ ਅੱਜ ਦੇ ਪ੍ਰੋਗਰਾਮ ਦੀ ਬਹੁਤ-ਬਹੁਤ ਵਧਾਈ ਦੇਣੀ ਚਾਹੁੰਦਾ ਤੇ ਨਾਲ ਹੀ ਨਾਲ ਸਾਰੀ ਪ੍ਰਬੰਧਕ ਕਮੇਟੀ ਸੰਗਤ ਦਾ ਇੰਨਾ ਸਹਿਯੋਗ ਦੇਣ ਤੇ, ਸਾਥ ਦੇਣ ਤੇ ਬਹੁਤ-ਬਹੁਤ ਧੰਨਵਾਦ, ਕਿਉਂਕਿ ਇੰਨੀ ਗਰਮੀ ਦੇ ਵਿੱਚ, ਤਪਦੀ ਹੋਈ ਤਪਸ਼ ਦੇ ਵਿੱਚ ਪ੍ਰੋਗਰਾਮ ਕਰਾਉਣਾ ਕੋਈ ਸੌਖੀ ਗੱਲ ਨਹੀਂ, ਪਰ ਇਹ ਸਾਰੀ ਬਾਬਿਆਂ ਦੀ ਮਿਹਰ ਸਦਕਾ ਹੀ ਸਾਰਾ ਪ੍ਰੋਗਰਾਮ ਹੋ ਰਿਹਾ। ਸੋ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਜੀ।
ਐਨ ਆਰ I ਵੀਰਾਂ ਦਾ ਕਿੰਨਾ ਕੁ ਨਾਲ ਸਹਿਯੋਗ ਹੈ?
ਦੇਖੋ, ਕੋਈ ਵੀ ਪ੍ਰੋਗਰਾਮ ਇੱਥੇ ਕਰਾਉਣਾ ਹੋਵੇ, ਇਹ ਸੰਗਤ ਤੋਂ ਬਗੈਰ ਨਹੀਂ ਹੁੰਦਾ ਔਰ ਸੰਗਤ ਦੇਸ਼ਾਂ ਵਿਦੇਸ਼ਾਂ 'ਚ, ਪਿੰਡਾਂ 'ਚ, ਪੂਰੇ ਪੰਜਾਬ 'ਚ ਵੱਸਦੀ ਆ ਤੇ ਸਾਰੇ ਪ੍ਰੋਗਰਾਮ, ਕੋਈ ਵੀ ਪ੍ਰੋਗਰਾਮ ਅੱਜ ਕੱਲ੍ਹ ਹੁੰਦਾ, ਸੰਗਤ ਦੇ ਸਹਿਯੋਗ ਤੋਂ ਬਗੈਰ ਨਹੀਂ ਹੁੰਦਾ। ਸੋ ਐਨ ਆਰ I ਵੀਰ ਖਾਸ ਤੌਰ ਤੇ ਉਹਨਾਂ ਦਾ ਧੰਨਵਾਦ ਕਰ ਰਹੇ ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਪਾਇਆ, ਯੋਗਦਾਨ ਪਾਇਆ। ਉਹਨਾਂ ਦਾ ਸਾਰਿਆਂ ਦਾ ਸਹਿਯੋਗ ਦੇਣ ਦਾ ਬਹੁਤ ਬਹੁਤ ਧੰਨਵਾਦ।
ਗੁਰਦੀਪ, ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਉਤਸ਼ਾਹ ਤਾਂ ਜੇਕਰ ਹੁਣ ਤੁਸੀਂ ਕੈਮਰਾ ਪਿੱਛੇ ਘੁਮਾ ਕੇ ਕਿਤੇ ਦਿਖਾਓ, ਇੰਨੀ ਗਰਮੀ ਦੇ ਵਿੱਚ ਜਿੰਨੀ ਸੰਗਤ ਇੱਥੇ ਸਹਿਜ ਨਾਲ ਬੈਠੀ ਆ, ਇਹ ਕੋਈ ਮਾੜੀ ਮੋਟੀ ਗੱਲ ਨਹੀਂ। ਸੰਗਤ ਦੇ ਵਿੱਚ ਉਤਸ਼ਾਹ ਹੀ ਇੰਨਾ ਆ ਕਿ ਇਦਾਂ ਦਾ ਮਾਹੌਲ ਬਣਨ ਤੋਂ ਬਾਅਦ ਵੀ ਫੇਰ ਵੀ ਸੰਗਤ ਦੇਖੋ ਸਵੇਰ ਤੋਂ ਇੱਥੇ ਬੜੇ ਨੇਚਾ ਨਾਲ, ਬੜੇ ਤਰੀਕੇ ਨਾਲ ਬੈਠੀ ਆ। ਸਾਰੀ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਇੰਨਾ ਵਧੀਆ ਆ ਕਿ ਸੰਗਤ ਦੇ ਉਤਸ਼ਾਹ ਦੇ ਨਾਲ ਨਾਲ ਪ੍ਰੋਗਰਾਮ ਬਹੁਤ ਹੀ ਚੰਗੇ ਤਰੀਕੇ ਨਾਲ ਚੱਲ ਰਿਹਾ। ਸੋ
ਜੈ ਭੀਮ ਚੈਨਲ ਇੱਕ ਸੰਵਿਧਾਨ ਚੈਨਲ ਹਰੇਕ ਧਰਮਾਂ ਦਾ ਸਨਮਾਨ ਕਰਦਾ, ਤੁਸੀਂ ਜੈ ਭੀਮ ਚੈਨਲ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੈ ਭੀਮ ਚੈਨਲ ਅਸੀਂ ਇਹਨੂੰ ਪਹਿਲਾਂ ਵੀ ਦੇਖਦੇ ਰਹਿੰਦੇ ਆ। ਇਹ ਸਾਰੇ ਤਕਰੀਬਨ ਵੱਡੀਆਂ ਇਵੈਂਟ ਨੂੰ ਕਵਰ ਕਰਦਾ। ਸੋ ਅਸੀਂ ਇਸ ਚੈਨਲ ਦੇ ਬਾਰੇ ਜਿੰਨਾ ਸੁਣਿਆ, ਜਿੰਨਾ ਦੇਖਿਆ ਅੱਜ ਤੱਕ, ਬਹੁਤ ਹੀ ਚੰਗਾ ਲੱਗਾ। ਸੋ ਅੱਜ ਵੀ ਸਾਨੂੰ ਜੈ ਭੀਮ ਚੈਨਲ ਦੇ ਅਸੀਂ ਇਹਨਾਂ ਨੂੰ ਚੈਨਲ ਨੂੰ ਵੀ ਵਧਾਈ ਦਿੰਦੇ ਆ। ਸੋ ਅੱਜ ਇੱਥੇ ਕਵਰ ਕਰਨ ਆਏ ਆ ਤੇ
ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਉਹ ਨਸ਼ਿਆਂ ਵੱਲ ਜਾ ਰਹੀ ਹੈ, ਤੁਸੀਂ ਉਹ ਬੱਚਿਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਬਾਬਾ ਜੀ ਦਰਬਾਰ।
ਦੇਖੋ, ਇਸ ਟਾਈਮ ਪੰਜਾਬ ਦੇ ਵਿੱਚ ਇਹ ਇੱਕ ਕਿਸਮ ਦਾ ਕੋਹੜ ਆ ਜਿਹੜਾ ਨਸ਼ਾ ਪੰਜਾਬ ਨੂੰ ਲੱਗ ਗਿਆ। ਪੰਜਾਬ ਕਿਸੇ ਟਾਈਮ ਸ਼ੂਰਵੀਰਾਂ ਯੋਧਿਆਂ ਦੀ ਧਰਤੀ ਅਖਵਾਉਂਦਾ ਸੀ, ਪਰ ਇਹ ਨਸ਼ੇ ਨੇ ਪੰਜਾਬ ਨੂੰ ਐਸੇ ਘੁਣ ਵਾਂਗੂ ਖਾਧਾ ਕਿ ਪਿਛਲੇ ਸਮੇਂ ਦੇ ਵਿੱਚ ਜਿਹੜਾ ਨੁਕਸਾਨ ਪੰਜਾਬ ਦਾ ਨਸ਼ੇ ਨੇ ਕੀਤਾ, ਮੈਂ ਕਹਿੰਦਾ ਇੰਨਾ ਨੁਕਸਾਨ ਪੰਜਾਬ ਦਾ ਹੋਰ ਕਦੇ ਵੀ ਨਹੀਂ ਹੋਇਆ ਸੀ। ਪਰ ਹੁਣ ਸਾਨੂੰ ਯੂਥ ਨੂੰ ਆਪ ਮੂਹਰੇ ਆਉਣਾ ਪੈਣਾ, ਸਾਨੂੰ ਯੂਥ ਨੂੰ ਇੱਕ ਸੇਧ ਦੇਣੀ ਪੈਣੀ ਆ ਕਿ ਕਿੱਦਾਂ ਅਸੀਂ ਯੂਥ ਨੂੰ ਨਸ਼ੇ ਚੋਂ ਕੱਢ ਕੇ ਚੰਗੀ ਪੀੜ੍ਹੀ ਚੰਗੀ ਸਿਹਤ ਵੱਲ ਲਿਆਉਣਾ, ਉਹਦੇ ਲਈ ਸਾਨੂੰ ਇਹਨਾਂ ਨੂੰ ਚੰਗੀਆਂ ਗਰਾਊਂਡਾਂ ਦੇਣੀਆਂ ਪੈਣੀਆਂ, ਚੰਗੀ ਸਿਹਤ ਦੇਣੀ ਪੈਣੀ ਆ, ਤਾਂ ਜੋ ਇਹਨਾਂ ਦਾ ਧਿਆਨ ਨਸ਼ੇ ਵੱਲ ਨੂੰ ਨਾ ਜਾਵੇ। ਨਸ਼ੇ ਤੋਂ ਹਟ ਕੇ ਦੁਬਾਰਾ ਤੋਂ ਇਹ ਪੀੜ੍ਹੀ ਆਪਣਾ ਕੰਮ ਸਾਂਭੇ, ਚੰਗੀਆਂ ਗਰਾਊਂਡਾਂ ਜਾਵੇ, ਖੇਡਾਂ ਵੱਲ ਵਧੇ, ਤਾਂ ਜੋ ਪੰਜਾਬ ਦੁਬਾਰਾ ਤੋਂ ਰੰਗਲਾ ਪੰਜਾਬ ਬਣ ਸਕੇ।
ਪਹਿਲਾਂ ਮੈਂ ਸਾਰੀ ਹੀ ਜੋ ਸੰਗਤ ਆਈ ਆ ਡੇਰਾ ਬਾਬਾ ਰਾਣਾ ਬਾਣਾ ਦੀ ਦਰਬਾਰ ਤੇ ਨਮਸ ਨਤਮਸਤਕ ਹੋਣ, ਮੇਲੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ।
ਔਰ ਐਨ ਆਰ ਆਈ ਵੀਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਜਿੱਦਾਂ ਸਰਪੰਚ ਸਾਹਿਬ ਨੇ ਕਿਹਾ ਹੈ ਵੀ ਕੋਈ ਵੀ ਮੇਲਾ ਜਾਂ ਕੋਈ ਵੀ ਕੰਮ ਚੰਗਾ ਕੰਮ ਆ, ਉਹ ਸੰਗਤ ਤੋਂ ਬਗੈਰ ਨਹੀਂ। ਸੰਗਤ ਕਿਸੇ ਵੀ ਰੂਪ ਵਿੱਚ ਹੋ ਸਕਦੀ, ਚਾਹੇ ਐਨ ਆਰ ਵੀਰ ਆ, ਚਾਹੇ ਲੋਕਲ ਆ। ਅਸੀਂ ਫੇਰ ਵੀ ਉਚੇਚੇ ਤੌਰ ਤੇ ਐਨ ਆਰ ਵੀਰ ਤੇ ਲੋਕਲ ਸੰਗਤ ਦਾ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਦੇ ਉਪਰਾਲਾ ਕਰਕੇ ਮੇਲੇ ਹੁੰਦੇ ਆ।
ਔਰ ਅੱਜ ਦੇ ਸਟੇਜ ਦੇ ਪ੍ਰੋਗਰਾਮ ਲਈ ਕਿਹੜੇ ਕਿਹੜੇ ਆਰਟਿਸਟ ਆਏ ਨੇ ਤੁਹਾਡੇ?
ਆਰਟਿਸਟ ਜੀ ਸਭ ਤੋਂ ਪਹਿਲਾਂ ਬਲਵੀਰ ਰਾਗਨੀ ਜੀ ਗਾ ਚੁੱਕੇ ਆ, ਹੁਣ ਸਾਡੇ ਜੱਸੀ ਭਾਜੀ ਤੇ ਸਾਡੇ ਜੋ ਮੇਨ ਕਲਾਕਾਰ ਆ ਸੁਖਜਿੰਦਰ ਅਲਫਾਜ਼ ਜੀ, ਉਹ ਦੋ ਵਜੇ ਲੱਗਣਗੇ ਜੀ।
ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਸੰਦੇਸ਼ ਇਹੀ ਹੈ ਜੀ, ਡੇਰਾ ਬਾਬਾ ਰਾਣਾ ਪਾਣਾ ਜੀ ਸਾਰੀ ਕਮੇਟੀ ਵੱਲੋਂ ਬਈ ਗੁਰੂ ਦੇ ਲੜ ਲੱਗੋ, ਨਸ਼ਿਆਂ ਤੋਂ ਦੂਰ ਰਹੋ, ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰੋ।
ਸਮਾ
ਜਿਹੜਾ ਸ਼ਾਮ ਦਾ ਹੋ ਰਿਹਾ ਜੀ, ਆ ਤੁਸੀਂ ਆਏ ਆ, ਆਪਣੀ ਖੁਸ਼ੀ ਨਾਲ ਆਏ ਆ ਤੇ ਸੰਗਤ ਵੀ ਇਸੇ ਖੁਸ਼ੀ ਨੂੰ ਲੈ ਕੇ ਆਈ ਹੈ। ਅਸੀਂ ਜਾਂ ਤੇ ਬਾਬਿਆਂ ਦੀ ਕਿਰਪਾ ਕਹਿ ਲਓ ਕਿ ਬਾਬਿਆਂ ਦੀ ਕਿਰਪਾ ਹੈ, ਤੇ ਜਾਂ ਇਹ ਜਿਹੜੀ ਸੰਗਤ ਆਈ ਹੈ ਇਹ ਬਹੁਤ ਸੁੰਘੜ ਹੈ, ਸਿਆਣੀ ਹੈ, ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣੇ ਘਰਾਂ ਵਿੱਚ ਬਹੁਤ ਵਧੀਆ ਖਾਣ ਨੂੰ ਦਿੱਤਾ ਹੋਇਆ ਤੇ ਉਸੇ ਕਰਕੇ ਇਹਨਾਂ ਦੇ ਮਨਾਂ ਅੰਦਰ ਖੁਸ਼ੀ ਕਰਕੇ ਇਸੇ ਮੇਲੇ ਤੇ ਆਏ ਹਨ। ਤੇ ਆ ਮੈਂ ਆਲੇ ਦੁਆਲੇ ਦੇਖ ਰਿਹਾ ਕਿ ਸੰਗਤਾਂ ਦਾ ਕੋਈ ਹਿਸਾਬ ਕਿਤਾਬ ਨਹੀਂ, ਇੰਨੀ ਸੰਗਤ ਆ ਚੁੱਕੀ ਹੈ। ਤੇ ਤੁਹਾਡਾ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸੰਗਤ ਨੂੰ ਦਿਖਾ ਰਹੇ ਕਿ ਇੱਥੇ ਮੇਲਾ ਕਿੱਦਾਂ ਦਾ ਹੋ ਰਿਹਾ, ਲੋਕਾਂ ਨੂੰ ਸੁਨੇਹਾ ਦੇ ਰਹੇ ਹਨ ਕਿ ਚੰਗੇ ਬੰਦਿਆਂ ਤੋਂ ਇੰਟਰਵਿਊ ਲੈ ਕੇ ਕਿ ਉਹਨਾਂ ਤੋਂ ਅਸੀਂ ਇੰਟਰਵਿਊ ਲਈਏ ਕਿ ਜਿਹੜੇ ਬੱਚੇ ਰਾਹਾਂ ਤੇ ਪਏ ਆ ਉਹ ਆਪਣੇ ਰਾਹਾਂ ਤੇ ਆ ਸਕਣ ਤੇ ਆਪਣੇ ਮਾਂ-ਬਾਪ ਦਾ ਉਹ ਸਤਿਕਾਰ ਕਰਨ। ਜਨਤਾ ਦਾ ਉਤਸ਼ਾਹ, ਉਹਨਾਂ ਦੇ ਇੱਥੇ ਪ੍ਰਬੰਧ ਚੰਗੇ ਹੋਣ ਕਰਕੇ ਜਨਤਾ ਦੇ ਆਪਣੇ ਆਪ ਵਿੱਚ ਉਤਸ਼ਾਹ ਆ ਤੇ ਕਮੇਟੀ ਦਾ ਉਤਸ਼ਾਹ ਜਨਤਾ ਨੂੰ ਦੇਖ ਕੇ ਆ ਕਿ ਜਨਤਾ ਕਿੰਨੀ ਇੱਥੇ ਪਧਾਰੀ ਆ। ਤੇ ਉਸੇ ਤਰ੍ਹਾਂ ਇਹ ਮੇਰੇ ਕਮੇਟੀ ਦੇ ਵੀਰ ਉਹਨਾਂ ਦੇ ਬਹੁਤ ਖੁਸ਼ ਹਨ ਤੇ ਇਸੇ ਤਰ੍ਹਾਂ ਮੇਲੇ ਲੱਗਦੇ ਰਹਿਣ ਤੇ ਤੁਸੀਂ ਵੀ ਇੱਥੇ ਸਾਡਾ ਸੰਦੇਸ਼ਾ ਜਨਤਾ ਤੱਕ ਪਹੁੰਚਾਉਂਦੇ ਰਹੋ। ਤੁਹਾਡਾ ਸਾਰਿਆਂ ਦਾ ਧੰਨਵਾਦ।
ਰੱਬ ਤੋਂ ਡਰਿਆ ਕਰ, ਤੂੰ ਛੱਡ ਦੇ ਪਾਪ ਕਮਾਉਣੇ, ਰੱਬ ਤੋਂ ਡਰਿਆ ਕਰ, ਕਰਿਆ ਕਰ।
ਜੇ ਸਵਰਗਾਂ ਨੂੰ ਜਾਣਾ ਸਿਮਰਨ ਕਰਿਆ ਕਰ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਹੋ ਪਾਣੀ ਬਿਨਾ ਨਾ ਮਛਲੀ ਜਿਉਂਦੀ, ਬਿਨ ਪਾਣੀ ਬਿਨਾ ਬੰਦਾ ਸਵਰਗਾਂ ਦੇ ਵਿੱਚ ਜਾਣਾ, ਉਹਨੇ ਕੰਮ ਜੋ ਕਰਦਾ ਚੰਗਾ। ਉਹ ਪਾਣੀ ਬਿਨਾ ਨਾ ਮਛਲੀ ਜਿਉਂਦੀ, ਬਿਨ ਪਾਣੀ ਬਿਨਾ ਬੰਦਾ ਸਵਰਗਾਂ ਦੇ ਵਿੱਚ ਜਾਣਾ, ਉਹਨੇ ਕੰਮ ਜੋ ਕਰਦਾ ਚੰਗਾ। ਹਰ ਇੱਕ ਦੀ ਗੱਲ ਹੈ, ਹਰ ਇੱਕ ਦੀ ਗੱਲ ਠੰਡੇ ਦਿਲ ਨਾਲ ਸੁਣਿਆ ਕਰ, ਹਾਂ ਜੇ ਸਵਰਗਾਂ ਨੂੰ ਜਾਣਾ ਬਾਣੀ ਪੜਿਆ ਕਰ। ਤੂੰ ਛੱਡ ਦੇ ਪਾਪ ਕਮਾਉਣੇ, ਰੱਬ ਤੋਂ ਡਰਿਆ ਕਰ। ਤੂੰ ਛੱਡ ਦੇ ਪਾਪ ਕਮਾਉਣੇ, ਰੱਬ ਤੋਂ ਡਰਿਆ ਕਰ ਕਰ। ਸੋ ਇੰਨੀ ਕੁ ਹਾਜ਼ਰੀ ਕਬੂਲ ਕਰਦੇ ਹੋ ਮਨ ਕੇ ਮੈਨੂੰ ਕੋਈ ਕਾਹਲੀ ਕੋਈ ਨਹੀਂ ਹੁੰਦੀ, ਕਿਉਂਕਿ ਹਰ ਕੋਈ ਬੰਦਾ ਕੋਈ ਆਸ ਲੈ ਕੇ ਆਉਂਦਾ ਹੈ ਬਾਬਾ ਜੀ। ਘੱਟ ਤੋਂ ਘੱਟ ਮੈਨੂੰ ਪੰਜ ਸੱਤ
ਤੋਂ ਵੱਡੀ ਗੱਲ ਆ, ਕੈਲੇ ਪਰਿਵਾਰ ਦੀ ਸਮਰਾਵਾਂ ਪਿੰਡ ਨੂੰ ਬਹੁਤ ਵੱਡੀ ਦੇਣ ਆ ਰਿਹਾ ਤੇ ਇਕੱਲਾ ਸਾਡੇ ਪਿੰਡ 'ਚ ਨਹੀਂ, ਪੰਜਾਬ ਦੇ ਵਿੱਚ ਥਾਂ ਥਾਂ ਤੇ ਕੈਲੇ ਪਰਿਵਾਰ ਇਸ ਟਾਈਮ ਵਸਿਆ ਆ। ਸੋ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਆ, ਇਹਨਾਂ ਦੇ ਰਿਣੀ ਆ ਤੇ ਸਾਡੇ ਲਾਇਕ ਜੋ ਵੀ ਸੇਵਾ ਸਾਨੂੰ ਲਾਈ ਜਾਏਗੀ, ਅਸੀਂ ਹਮੇਸ਼ਾ ਨਾਲ ਵੱਧ ਚੜ੍ਹ ਕੇ ਸਹਿਯੋਗ ਦੇਵਾਂਗੇ ਤੇ ਹਮੇਸ਼ਾ ਲਈ ਤੁਹਾਡੇ ਨਾਲ ਖੜੇ ਆ। ਸੋ ਬਹੁਤਾ ਸਮਾਂ ਨਹੀਂ ਲੈਣਾ, ਇੰਨੀਆਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਸਰਪੰਚ ਸਾਹਿਬ। ਔਰ ਸਾਡੀ ਪ੍ਰਬੰਧਕ ਕਮੇਟੀ ਵੱਲੋਂ ਇੱਕ ਛੋਟਾ ਜਿਹਾ ਤੁਹਾਨੂੰ ਸਨਮਾਨ ਚਿੰਨ੍ਹ, ਤੁਹਾਡੇ ਜ਼ਾਤ ਪੂਰੀ ਪੰਚਾਇਤ ਨੂੰ, ਖਾਸ ਕਰਕੇ ਇਸ ਪੰਚਾਇਤ ਦੇ ਮੁਖੀ ਸਰਪੰਚ ਸਾਹਿਬ ਅਹ ਸਰਦਾਰ ਬਹਾਦਰ ਸਰਦਾਰ ਗੁਰਵਿੰਦਰ ਸਿੰਘ ਜੀ ਇੱਥੇ ਆਉਣ ਤੇ ਜੀ ਆਇਆਂ, ਨਿੱਘਾ ਨਿੱਘਾ ਸਵਾਗਤ, ਮੋਸਟ welcome ਜੀ। ਜਿੱਥੇ ਜਿੰਨੇ ਵੀ ਤੁਸੀਂ ਕਦਮ ਚੱਲ ਕੇ ਆਏ ਹੋ ਤੇ ਨਾਲ ਦੀ ਨਾਲ ਸਾਨੂੰ ਭਰੋਸਾ ਦਵਾਇਆ ਕਿ ਜਦੋਂ ਵੀ ਕੰਮ ਕਹੋਗੇ। ਵੈਸੇ ਸਾਨੂੰ ਇਸ ਡੇਰੇ ਨੂੰ ਬੜਾ ਯਕੀਨ ਹੈ ਇਸ ਪੰਚਾਇਤ ਦੇ ਉੱਤੇ, ਤੇ ਜਿਹੜੀਆਂ ਪਹਿਲੀਆਂ ਪੰਚਾਇਤਾਂ ਵੀ ਲੰਘ ਕੇ ਕਦੇ ਸਾਡਾ ਕਹਿਣਾ ਨਹੀਂ ਮੋੜਿਆ। Thank you ਜੀ, thank you so ਮੱਚ। ਤੇ ਨਾਲ ਦੀ ਨਾਲ ਸਰਪੰਚ ਸਾਹਿਬ, ਇਹ ਦੋ ਕੁ ਮਿੰਟ ਹੋਰ ਬੈਠਣਾ ਪੈਣਾ, ਜਿਨ੍ਹਾਂ ਨੇ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਹੈ। ਸਰਪੰਚ ਸਾਹਿਬ, ਉੱਪਰ ਆ ਜਾਓ ਦੋ ਮਿੰਟ।
ਬੂਹੇ ਮਾਸੀਆਂ ਚਾਚੀਆਂ ਜਦ ਢੋਵਣ ਗਲਾਂ ਗਾਉਂਦੀਆਂ ਨੇ, ਜੀਓ। ਫਿਰ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ, ਫਿਰ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ।
ਬੜੀ ਖੁਸ਼ੀ ਦੀ ਗੱਲ ਹੈ ਕਿ ਜਿਸ ਸ਼ਹਿਰ, ਜਿਸ ਪਿੰਡ, ਜਿਸ ਨਗਰ ਵਿੱਚ ਮੇਲਾ ਹੋ ਰਿਹਾ ਹੈ, ਉਸ ਪਿੰਡ ਦੇ ਮੁਖੀ ਸਰਦਾਰ ਬਹਾਦਰ ਸਰਦਾਰ ਗੁਰਵਿੰਦਰ ਸਿੰਘ ਜੀ ਉੱਥੇ ਆਏ ਨੇ ਇੱਥੇ ਦਰਬਾਰ ਦੇ ਉੱਤੇ ਸਜਦਾ ਸਲਾਮ ਕਰਨੇ। ਉਹਨਾਂ ਨੂੰ ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ, ਨਿੱਘਾ ਨਿੱਘਾ ਸੇਵਾ ਤੇ। ਹਾਂਜੀ ਸਨੀ ਜੀ।
ਅੱਛਾ, ਜਿਹੜਾ ਆਪਣੀਆਂ ਧੀਆਂ ਨੂੰ, ਆਪਣੀਆਂ ਭੈਣਾਂ ਨੂੰ ਪਿਆਰ ਕਰਦੇ ਆ, ਤੇ ਕਿਸੇ ਸ਼ਾਇਰ ਨੇ ਕੀ ਕਿਹਾ? ਜਦੋਂ ਵਿੱਚ ਪਰਦੇਸਾਂ ਲੱਕੜੀ ਮੇਰੇ ਡਾਲਰਾਂ ਕੋਲੋਂ ਰੋਂਦਾ ਵੀਰ ਨਾ ਚੁੱਪ ਹੋਵੇ, ਜਦੋਂ ਵਿੱਚ ਪਰਦੇਸਾਂ ਵਿੱਚ ਸੁੰਨਾ ਗੁੱਟ ਹੋਵੇ, ਮੇਰੇ ਡਾਲਰਾਂ ਕੋਲੋਂ ਰੋਂਦਾ ਵੀਰ ਨਾ ਚੁੱਪ ਹੋਵੇ, ਜਦੋਂ ਮਾਰੇ ਉਡਾਰੀ ਦੂਰ ਜਾਂ ਤੇਰੇ ਲਾਉਂਦੀਆਂ ਨੇ, ਮੇਰੇ ਰੱਬ ਤੋਂ ਪਹਿਲਾਂ ਭੈਣਾਂ ਚੇਤੇ ਆਉਂਦੀਆਂ ਨੇ। ਕਿਉਂਕਿ ਇਹ ਮੈਂ ਤਾਂ ਕਰਕੇ ਛੋਟਾ ਕੀਤਾ ਕਿਉਂਕਿ ਮੈਂ ਕੱਲ ਅੱਜ ਕੱਲ ਦੁਨੀਆ ਦੇ ਉੱਤੇ ਪਾਪ ਤੇ ਪਾਪਾਂ ਵਾਸਤੇ ਮੈਂ ਸਥਾਈ ਅੰਤਰਾ ਬੋਲੂੰਗਾ, ਉਹ ਸਥਾਈ।